ਮਾਲਕਾ ਤੇਰੇ ਭਗਤਾਂ ਦੀ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ।
ਤੇਰੇ ਭਗਤਾਂ ਦੀ ਚਾਲ ਨਿਰਾਲੀ ਦੇਖੀ ਐ, ਤੇਰੇ ਪਿਆਰਿਆਂ ਦੀ, ਤੇਰੇ ਪਿਆਰਿਆਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ,
ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ।
ਵਾਹਿਗੁਰੂ। ਤੇਰੇ ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ, ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ।
ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ, ਮੇਰੇ ਪਿਆਰੇ ਜੱਗ ਨਾਲੋਂ ਰਹਿਣ ਵੱਖਰੇ, ਮੇਰੇ ਪਿਆਰੇ ਜੱਗ ਨਾਲੋਂ ਰਹਿਣ ਵੱਖਰੇ, ਪਿਆਰੇ ਜੀ ਜੱਗ ਨਾਲੋਂ ਰਹਿਣ ਵੱਖਰੇ।
ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ,
ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ,
ਤੇਰੇ ਭਗਤਾਂ ਦੀ
ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ, ਤੇਰੇ ਭਗਤਾਂ ਦੀ ਚਾਲ ਨਿਰਾਲੀ ਮਾਲਕਾ, ਤੇਰੇ ਭਗਤਾਂ ਦੀ।
ਆ ਕੇ ਤਰਲਾ ਕੀਤਾ, ਬੇਟਾ ਜੀ ਆ ਜਿਹੜੀ ਸ਼ਾਂਤੀ ਤੈਨੂੰ ਮਿਲੀ ਹੈ, ਮੈਂ ਤੇ ਬਹੁਤ ਸਮੇਂ ਤੋਂ ਲੱਭਦਾ ਫਿਰਦਾ। ਉਹ ਕਹਿੰਦੀ, ਰਾਜਨਾ ਇਹ ਤੇਰੇ ਹੀ ਕਰਮਾਂ ਸੀ, ਪਰ ਤੇਰੇ ਕਰਮਾਂ ਨੇ ਤੇਰਾ ਸਾਥ ਨਹੀਂ ਦਿੱਤਾ। ਗੱਜ ਕੇ ਆਖੋ ਸਤਨਾਮ ਭਗਤ ਰਵਿਦਾਸ ਨੇ ਤੇਰੇ ਤੇ ਹੀ ਕਿਰਪਾ ਕਰੀ ਸੀ, ਪਰ ਤੇਰਾ ਜਿਹੜਾ ਆਤਮਾ ਅੰਦਰ ਨੀਅਤ ਉਹ ਸਾਫ਼ ਨਹੀਂ ਸੀ।
ਸ੍ਰੀ ਵਾਹਿਗੁਰੂ।
ਇਹ ਸਾਫ਼ ਹੋ ਗਈ, ਨੀਅਤ ਸਾਫ਼ ਹੋ ਗਈ ਨਾ, ਤਾਂ ਪੂਰੀ ਕਿਰਪਾ ਹੁੰਦੀ ਹੈ ਭਾਈ। ਪੰਜੇ ਪਾਂਡਵ ਵਾਲਮੀਕ ਕੋਲੇ ਚਲੇ ਗਏ ਸੀ, ਜੱਗ ਉਹਨਾਂ ਦਾ ਸਫਲ ਨਹੀਂ ਹੁੰਦਾ ਸੀ।
ਅੱਗੇ ਵਾਲਮੀਕ ਕਹਿੰਦਾ ਵੀ ਜੱਗ ਤੇ ਸਫਲ ਹੋ ਜੂ, ਮੈਨੂੰ ਇੱਕ ਅਸਮੇਧ ਜੱਗ ਦਾ ਫਲ ਦੇ ਦਿਓ। ਉਹ ਕਹਿੰਦਾ ਇੱਕੋ ਤਾਂ ਸਫਲ ਨਹੀਂ ਹੁੰਦਾ, ਤੈਨੂੰ ਕੀ ਦੇ ਦਈਏ? ਅਸਮੇਧ ਜੱਗ ਕਰਨ ਲੱਗਿਆ ਇੱਕੋ ਹੀ ਸਫਲ ਨਹੀਂ ਹੋ ਰਿਹਾ, ਤੈਨੂੰ ਕੀ ਦੇ ਦਈਏ? ਮੁੜਿਆ ਹੀ ਨਾਰਾਜ਼ ਹੋ ਗਏ। ਦ੍ਰੋਪਦੀ ਉਹਨਾਂ ਦੇ ਘਰ ਵਾਲੀ ਸੀ, ਪੰਜੇ ਪਾਂਡਵਾਂ ਦੇ ਘਰ ਵਾਲੀ ਦ੍ਰੋਪਦੀ ਸੀ। ਉਹ ਕਹਿੰਦੀ ਕੀ ਗੱਲ ਹੋ ਗਈ, ਮੂੰਹ ਲਟਕਾਇਆ? ਉਹ ਕਹਿੰਦੇ ਗਏ ਸੀ ਵਾਲਮੀਕ ਕੋਲੇ, ਉਹ ਕਹਿੰਦਾ ਅਸਮੇਧ ਜੱਗ ਦਾ ਫਲ ਮੇਰੀ ਝੋਲੀ ਪਾਓ। ਬਸ ਇੰਨੀ ਗੱਲ ਹੈ। ਕਹਿੰਦੇ ਹਾਂ ਇਹ ਗੱਲ ਕਿਤੇ ਛੋਟੀ ਹੈ, ਹੁਣ ਜੁਗਤਵਾਨ ਹੋਵੇ ਨਾ ਕੋਈ ਫੇਰ ਇਹ ਗੱਲ ਸਮਝ ਲਓ। ਉਹ ਕਹਿੰਦੀ ਬਹਿ ਜਾਓ, ਕੋਈ ਨਹੀਂ, ਤੁਹਾਡੇ ਵੱਸ ਦੀ ਗੱਲ ਨਹੀਂ, ਮੈਂ ਜਾਣੀ ਹੈ। ਉਹ ਰੱਬ ਦੇ ਪਿਆਰੋ ਨੰਗੇ ਪੈਰੀ ਵਾਲਮੀਕ ਰਿਸ਼ੀ ਦੀ ਕੁਟੀਆ ਵਿੱਚ ਜਾ ਕੇ ਡੰਡੌਤ ਕਰਤੀ। ਤੇ ਸਾਨੂੰ ਕੋਈ ਮੱਥਾ ਟੇਕ ਕੇ ਅਸੀਂ ਫੁੱਲ ਜਾਂਦੇ ਹਾਂ ਨਾ, ਫਿਰ ਅਸ਼ੀਰਵਾਦ ਵੀ ਐਂ ਦਿੰਦੇ ਆ ਪੂਰਾ ਵੀ ਸਾਡੇ ਕੋਲ ਤਾਂ ਹੁਣ ਰੱਬ ਉਤਰਿਆ ਹੀ ਪਿਆ। ਪਰ ਐ ਨਹੀਂ ਪਤਾ ਵੀ ਅੰਦਰ ਕੱਖ ਵੀ ਨਹੀਂ ਹੈ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੰਦਰ ਤਾਂ ਚਿੰਤਾ ਹੀ ਚਿੰਤਾ ਹੈ, ਅੰਦਰ ਤਾਂ ਮੈਲ ਹੀ ਮੈਲ ਹੈ। ਅੰਦਰ ਦੇ ਮੰਦਰ ਨੂੰ ਸਾਫ਼ ਨਹੀਂ ਕਰਦਾ ਕਦੇ। ਬਾਹਰਲੇ ਮੰਦਰ ਵਿੱਚ ਕਹਿੰਦਾ ਵੀ ਇੱਥੇ ਜੁੱਤੀ ਨਾ ਪਾ ਕੇ ਆ ਜੀ, ਇੱਥੇ ਪੈਰ ਨੰਗੇ ਨਾ ਲੈ, ਐ ਕਿਤੇ ਜੁੱਤੀ ਪਾ ਕੇ ਆ ਜਾਓ, ਐਵੇਂ ਪੈਰ ਧੋਤੇ ਤੋਂ ਬਿਨਾਂ ਨਾ ਜੀ ਕਿਤੇ, ਸਿਰ ਢੱਕ ਕੇ ਆਈ, ਜਰਦਾ ਬੀੜੀ ਤੇਰੀ ਜੇਬ 'ਚ ਨਹੀਂ ਹੋਣਾ ਚਾਹੀਦਾ। ਕਹਿੰਦੇ ਆ ਨਾ ਦਰਬਾਰ ਸਾਹਿਬ ਤੋਂ ਜਿਹੜਾ ਅੰਦਰ ਆਊਗਾ ਉਹ ਪੈਰ ਧੋ ਕੇ ਆਊਗਾ, ਸਿਰ ਢੱਕ ਕੇ ਆਊਗਾ, ਜਰਦਾ ਬੀੜੀ ਉਹਦੀ ਜੇਬ 'ਚ ਨਹੀਂ ਚਾਹੀਦਾ। ਵੱਡੀ ਗੱਲ ਹੈ, ਵਧੀਆ ਗੱਲ ਹੈ। ਸਾਧ ਸੰਗਤ ਜੀ ਫਿਰ ਜ਼ੋਰ ਪਾਇਓ ਨਾ ਮਾੜਾ ਜਿਹਾ ਆਪਣੇ ਦਿਮਾਗ ਦੇ ਉੱਤੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਅੰਦਰ ਦੀ ਮੂਰਤ ਬਾਹਰ ਸਾਜੀ ਹੈ। ਜਿਹੜਾ ਤੁਹਾਡੇ ਸਰੀਰ ਰੂਪੀ ਘਰ ਦੇ ਵਿੱਚ ਮੰਦਰ ਬਣਿਆ ਨਾ, ਉਹ ਸਤਿਗੁਰਾਂ ਨੇ ਆਹ ਮੰਦਰ ਬਣਾਇਆ। ਤੇ ਅੰਦਰ ਤਾਂ ਤੇਰੇ ਚੁਗਲੀ ਵੀ ਹੈ, ਈਰਖਾ ਵੀ ਹੈ, ਦਵੈਤ ਵੀ ਹੈ, ਕੂੜਾ ਵੀ ਹੈ, ਜਰਦਾ ਵੀ ਹੈ, ਸ਼ਰਾਬ ਵੀ ਹੈ। ਅੰਦਰ ਦੇ ਮੰਦਰ ਨੂੰ ਸਾਫ਼ ਨਹੀਂ ਕਰਦਾ, ਬਾਹਰਲੇ ਮੰਦਰ ਦਾ ਬੜਾ ਧਿਆਨ ਰੱਖਦਾ ਹੈਗਾ ਜੀ। ਕੇ ਆਖੋ ਸਤਨਾਮ ਹਰ ਮੰਦਰ ਇਹ ਸਰੀਰ ਹੈ, ਹਰੀ ਦਾ ਮੰਦਰ ਹੈ ਸਰੀਰ, ਇਹਨੂੰ ਵੀ ਸਾਫ਼ ਕਰਿਆ ਕਰ ਕਿਤੇ ਕਿਤੇ।
ਸ੍ਰੀ ਵਾਹਿਗੁਰੂ।
ਉਹ ਬੇਟੀ ਕਹਿਣ ਲੱਗੀ, ਰਾਜਨਾ ਕਿਰਪਾ ਤਾਂ ਤੇਰੇ ਤੇ ਹੀ ਸੀ, ਤੈਂ ਸਮਝ ਲਿਆ ਵੀ ਚਮਾਰ ਹੀ ਹੈ, ਚਮੜੇ ਦਾ ਪਾਣੀ ਹੈ, ਆਹ ਤਾਂ ਮੇਰੇ ਭਾਗ ਜਾਗਣੇ ਸੀ, ਮੇਰੇ ਕੋਲੇ ਆ ਕੇ ਬਸਤਰ ਮੈਂ ਵੀ ਮੋਗੀ ਨਾਲ ਧੋ ਸਕਦੀ ਸੀ, ਪਰ ਨਹੀਂ, ਬਾਬੇ ਨੇ ਕਿਰਪਾ ਹੀ ਮੇਰੇ ਤੇ ਕਰਨੀ ਸੀ। ਮੈਂ ਜਦੋਂ ਮੂੰਹ ਵਿੱਚ ਲੈ ਕੇ ਚਖਿਆ ਤੇ ਉਹ ਅੰਮ੍ਰਿਤ ਸੀ ਜਿਹੜਾ ਬਾਬੇ ਰਵਿਦਾਸ ਨੇ ਦਿੱਤਾ, ਉਹ ਮੇਰੀ ਰਸਨਾ ਨੂੰ ਟੱਚ ਹੋ ਗਿਆ ਤੇ ਮੈਨੂੰ ਤਾਂ ਤਿੰਨ ਲੋਕ ਦੀ ਸੋਝੀ ਹੈ। ਜੇ ਤੁਸੀਂ ਇੱਥੇ ਆ ਕੇ ਪੜ੍ਹੋਗੇ, ਚੌਂਕੜਾ ਮਾਰ ਕੇ ਬਾਣੀ ਸੁਣੋਗੇ, ਆਪਾਂ ਨੂੰ ਨਹੀਂ ਹੋ ਸਕਦੀ ਭਾਈ। ਗੁਰੂ ਨਾਨਕ ਦੇ ਘਰ ਦੀ ਦਾਸੀ ਸੀ ਤੁਲਸਾ, ਮਾਤਾ ਤ੍ਰਿਪਤਾ ਕਹਿੰਦੀ ਗੁਰੂ ਨਾਨਕ ਨੂੰ ਜਗਾ ਕੇ ਲਿਆ। ਤੁਲਸਾ ਅੰਦਰ ਗਈ, ਉਹਨੇ ਦੇਖਿਆ ਵੀ ਗੁਰੂ ਨਾਨਕ ਨੇ ਚਾਦਰ ਉੱਤੇ ਲਈ ਹੋਈ ਹੈ ਤੇ ਸੁੱਤੇ ਪਏ ਆ। ਹੁਣ ਜਗਾਉਣ ਦਾ ਤਰੀਕਾ, ਤੁਲਸਾ ਨੇ ਮੰਜੇ ਦੇ ਆਲੇ ਦੁਆਲੇ ਪਰਿਕਰਮਾ ਕੀਤੀ, ਸੁੱਤੇ ਹੋਏ ਗੁਰੂ ਨਾਨਕ ਨੂੰ ਕਿਵੇਂ ਜਗਾਵੇ? ਜਦੋਂ ਗੇੜਾ ਕੱਢ ਕੇ ਆਇਆ ਨਾ, ਆਈ ਬੀਬੀ ਉਹ ਤੁਲਸਾ, ਤੇ ਸਾਧ ਸੰਗਤ ਜੀ ਪੈਰਾਂ ਵੱਲ ਖੜ ਕੇ ਉਹਨੇ ਗੋਡਣੀ ਲਾ ਲਈ, ਜਿਵੇਂ ਵੀਰ ਆਸਣ ਕਹਿੰਦੇ ਆ। ਵੀਰ ਆਸਣ ਜਦੋਂ ਹੋਈ ਤੇ ਗੁਰੂ ਨਾਨਕ ਦੇ ਮੁਬਾਰਕ ਚਰਨਾਂ ਦਾ ਇੱਕ ਅੰਗੂਠਾ ਚਾਦਰ ਤੋਂ ਬਾਹਰ ਸੀ, ਆਵਾਜ਼ ਨਹੀਂ ਮਾਰੀ ਹੈਗੀ। ਉਹਨੇ ਵੀਰ ਆਸਣ ਹੋ ਕੇ ਨਾ ਉਹ ਮਹਾਰਾਜ ਜੀ ਦੇ ਮੁਬਾਰਕ ਚਰਨ ਦਾ ਅੰਗੂਠਾ ਆਪਣੇ ਮੁੱਖ ਵਿੱਚ ਲੈ ਕੇ ਉਹਨੂੰ ਚੁੰਮਣ ਲੱਗ ਗਈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਮੁੱਖ ਵਿੱਚ ਅੰਗੂਠਾ ਲਿਆ ਗੁਰੂ ਨਾਨਕ ਦਾ, ਤੇ ਰੱਬ ਦੇ ਪਿਆਰਿਓ ਇੱਕ ਰੀਲ ਚੱਲਣ ਲੱਗ ਗਈ, ਅੰਦਰ ਰੀਲ ਚੱਲਣ ਲੱਗ ਗਈ। ਹੁਣ ਉਹਨੇ ਰੀਲ ਵਿੱਚ ਪਤਾ ਕੀ ਦੇਖਿਆ? ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਗਲਾ ਦੀਪ ਦੇ ਵਿੱਚ ਰਾਜੇ ਮਨਸੁਖ ਦੇ ਜਹਾਜ਼ ਨੂੰ ਮੋਢਾ ਲਾ ਕੇ ਖਿੱਚੀ ਆਉਂਦੇ ਆ। ਇੱਧਰ ਮਾਤਾ ਤ੍ਰਿਪਤਾ ਕਹਿੰਦੀ ਤੁਲਸਾ ਤੈਨੂੰ ਗੁਰੂ ਨਾਨਕ ਨੂੰ ਜਗਾਉਣ ਵਾਸਤੇ ਭੇਜਿਆ ਸੀ। ਜਦੋਂ ਦੂਜੀ ਆਵਾਜ਼ ਮਾਰੀ ਭੱਜ ਕੇ ਖੜੋ ਗਈ। ਬਾਹਰ ਆਈ ਤੁਲਸਾ ਕਹਿੰਦੀ ਮਾਂ ਗੁਰੂ ਨਾਨਕ ਤੇ ਇੱਥੇ ਹੈ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਂ ਕਹਿੰਦੀ ਮੇਰੇ ਸਾਹਮਣੇ ਕਮਰੇ ਵਿੱਚ ਪਿਆ, ਤੂੰ ਮੇਰੇ ਘਰ ਦੀ ਨੌਕਰਾਨੀ ਵੀ ਮਖੌਲ ਕਰਨ ਲੱਗੀ, ਤੂੰ ਕਹਿੰਦੀ ਹੈ ਗੁਰੂ ਨਾਨਕ ਹੈ ਨਹੀਂ। ਰੱਬ ਦੇ ਪਿਆਰਿਓ ਧਿਆਨ ਚਾਓ। ਹਾਂ ਮਾਤਾ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇੱਥੇ ਹੈ ਨਹੀਂ। ਇੰਨੀ ਗੱਲ ਸੁਣ ਕੇ ਗੁਰੂ ਨਾਨਕ ਨਿਰੰਕਾਰ ਵੀ ਉੱਠਿਆ ਏ, ਆਪਣੀ ਮਾਂ ਵੱਲ ਨੂੰ ਦੇਖਿਆ, ਮਾਂ ਦੀਆਂ ਅੱਖਾਂ ਦੇ ਵਿੱਚੋਂ ਤਰਪਕ ਤਰਪਕ ਅਥਰੂ ਵਹਿੰਦੇ ਦੇਖੇ। ਮਾਂ ਮੇਰੀਏ, ਤੇਰੀਆਂ ਅੱਖਾਂ ਦੇ ਵਿੱਚ ਅਥਰੂ ਕਿਵੇਂ ਆ ਗਏ? ਕਹਿੰਦੀ ਪੁੱਤਰਾ ਹੁਣ ਤਾਂ ਘਰ ਦੇ ਨੌਕਰ ਵੀ ਮਖੌਲ ਕਰਨ ਲੱਗ ਗਏ। ਕਿਹਨੇ ਮਖੌਲ ਕਰਤਾ? ਆ ਘਰ ਦੀ ਨੌਕਰਾਣੀ ਤੁਲਸਾ ਦਾਸੀ ਕੀ ਕਹਿੰਦਾ ਨੇ? ਮੈਂ ਇਹਨੂੰ ਤੈਨੂੰ ਜਗਾਉਣ ਵਾਸਤੇ ਭੇਜਿਆ ਸੀ, ਇਹ ਕਹਿੰਦੀ ਗੁਰੂ ਨਾਨਕ ਹੈ ਹੀ ਨਹੀਂ।
ਨਿਰੰਕਾਰੀ ਜੋਤ ਕਹਿੰਦੀ ਹੈ ਮਾਤਾ ਤ੍ਰਿਪਤਾ ਨੂੰ ਖੁਸ਼ ਕਰਨ ਵਾਸਤੇ, ਕਹਿੰਦੇ ਇਹ ਝੱਲੀ ਹੈ। ਤਿੰਨ ਲੋਕ ਦੀ ਸੋਝੀ ਹੋ ਗਈ ਸੀ ਤੁਲਸਾ ਨੂੰ, ਤੇ ਬਾਬਾ ਨਾਨਕ ਕਹਿੰਦਾ ਇਹ ਝੱਲੀ ਹੈ, ਉਹਦੀ ਸੁਰਤ ਉਡਾਤੀ। ਜਦੋਂ ਸੁਰਤ ਉਡਾਈ ਤਾਂ ਬੇਬੇ ਨਾਨਕੀ ਆ ਕੇ ਬਾਬੇ ਨਾਨਕ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੀ, ਵੀਰਨਾ ਓਏ ਆਹ ਤੁਲਸਾ ਕੋਈ ਝੂਠ ਬੋਲਦੀ ਸੀ? ਨਾ ਭੈਣੇ, ਤੁਲਸਾ ਨਹੀਂ ਝੂਠ ਬੋਲੀ। ਮੈਂ ਗੱਲ ਤਾਂ ਕਿਹਾ ਵੀ ਆਪਣੀ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਪੁੱਤ ਦੇ ਸਾਹਮਣੇ ਨਹੀਂ ਆਉਣਾ ਚਾਹੀਦਾ। ਬਾਬਾ ਨਾਨਕ ਕਹਿੰਦਾ ਮਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਸੀ। ਉਹ ਕਹਿੰਦੀ ਵੀ ਘਰ ਦੇ ਨੌਕਰ ਵੀ ਮਖੌਲ ਕਰਨ ਲੱਗੇ। ਕਹਿੰਦੀ ਵੀਰੇ ਨੇ ਮਖੌਲ ਤਾਂ ਨਹੀਂ ਕੀਤਾ? ਦਸ ਵੇਲੇ ਨੇ ਕਹਿੰਦੀ ਸੱਚ ਸੀ। ਬਾਬਾ ਨਾਨਕ ਕਹਿੰਦਾ ਹਾਂ ਭੈਣੇ, ਮੈਂ ਰਾਜੇ ਮਨਸੁਖ ਦਾ ਸਗਲਾ ਦੀਪ ਦੇ ਵਿੱਚ ਜਹਾਜ਼ ਲਈ ਆਉਂਦਾ ਸੀ, ਇਹਨੇ ਉਹ ਦੇਖ ਲਿਆ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਸੰਗਤ ਜੀ, ਜਦੋਂ ਰਾਜੇ ਪੀਪੇ ਨੂੰ ਪਤਾ ਲੱਗਿਆ ਵੀ ਮੇਰੇ ਤੇ ਕਿਰਪਾ ਹੋਣੀ ਸੀ, ਭੱਜਿਆ ਭੱਜਿਆ ਭਗਤ ਰਵਿਦਾਸ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਜਾ ਕੇ। ਭਗਤ ਰਵਿਦਾਸ ਕਹਿੰਦੇ ਓਏ ਤੂੰ ਤਾਂ ਉਹ ਅੰਮ੍ਰਿਤ ਕੱਪੜਿਆਂ ਤੇ ਡੋਲ੍ਹ ਲਿਆ ਸੀ, ਹੁਣ ਕੀ ਹੋ ਗਿਆ? ਤੇ ਤਰਲਾ ਤੁਸੀਂ ਵੀ ਕਰ ਲਓ ਭਾਈ। ਬਖਸ਼ ਲਿਓ ਮਹਾਰਾਜ, ਹਮ ਤੇ ਵਿਗੜੀ, ਹਮ ਤੇ ਵਿਗੜੀ। ਬਖਸ਼ ਲਿਓ ਮਹਾਰਾਜ, ਹਮ ਤੇ ਵਿਗੜੀ, ਹਮ ਤੇ ਵਿਗੜੀ। ਬਖਸ਼ ਲਿਓ ਮਹਾਰਾਜ, ਹਮ ਤੇ ਵਿਗੜੀ, ਹਮ ਤੇ ਵਿਗੜੀ। ਬਖਸ਼ ਲਿਓ ਮਹਾਰਾਜ, ਹਮ ਤੇ ਵਿਗੜੀ, ਹਮ ਤੇ ਵਿਗੜੀ। ਹਮ ਤੇ ਵਿਗੜੀ, ਹਮ ਤੇ ਵਿਗੜੀ। ਹਮ ਅਪਰਾਧੀ, ਤੇ ਵਿਗੜੀ, ਹਮ ਅਪਰਾਧੀ ਹਮ ਤੇ ਵਿਗੜੀ। ਬਖਸ਼ ਲਿਓ ਮਹਾਰਾਜ ਹਮ ਤੇ ਵਿਗੜੀ, ਹਮ ਤੇ ਵਿਗੜੀ। ਬਖਸ਼ ਲਿਓ ਮਹਾਰਾਜ ਹਮ ਤੇ ਵਿਗੜੀ, ਹਮ ਤੇ ਵਿਗੜੀ। ਅਸੀਂ ਖੱਤੇ ਬਹੁਤ ਗੁਮਾਨ ਦੇ, ਕਿਸੇ ਅੰਤ ਨ ਪਾਰਾਵਾਰ।